ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਜੀ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ ਹਾਂ, ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਸਾਰੀ ਜਾਣਕਾਰੀ ਦਿੱਤੀ ਜਾਊਗੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਟਰੈਕਟਰ ਟਰਾਲਾ ਵਿਕਾਊ ਆ, ਰੇਟ 2,35,000, ਏਰੀਆ ਫਰੀਦਕੋਟ, 9463718059। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਟਰਾਲਾ 2,35,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਏਰੀਆ ਰਾਮਪੁਰਾ ਫੂਲ ਤੋਂ ਜੀ Maruti 800 ਗੱਡੀ ਆਈ ਹੈ ਜੀ, 2000 ਮਾਡਲ ਹੈ ਜੀ, ਨੋਨ ਏਸੀ, ਇੰਜਨ ਗੇਅਰ ਦੀ ਓਕੇ ਹੈ ਜੀ, 50% ਟਾਇਰਾਂ ਦੀ ਕੰਡੀਸ਼ਨ ਹੈ ਜੀ, ਪਾਰਸਿੰਗ ਖਤਮ ਹੈ। ਰਾਮਪੁਰਾ ਫੂਲ ਏਰੀਏ ਦੇ ਵਿੱਚ ਗੱਡੀ ਖੜੀ ਹੈ, ਤੁਸੀਂ ਚੈੱਕ ਕਰ ਸਕਦੇ ਹੋ ਤੇ ਡੀਲ ਕਰ ਸਕਦੇ ਹੋ। ਫਿਕਸ ਰੇਟ ਹੈ ਜੀ 34,000 ਰੁਪਿਆ, ਪਾਰਸਿੰਗ ਖਤਮ ਹੈ ਜੀ, ਨੋਨ ਏਸੀ ਹੈ, 2000 ਮਾਡਲ ਹੈ। 9478160221 ਇਸ ਨੰਬਰ ਤੇ ਕਾਲ ਕਰਕੇ ਗੱਡੀ ਖਰੀਦ ਸਕਦੇ ਹੋ। ਇਸ ਵੀਰ ਨੂੰ ਜੀ ਮੋਗੇ ਏਰੀਏ ਦੇ ਵਿੱਚ ਇਲੈਕਟ੍ਰਿਕ ਸਕੂਟੀ ਚਾਹੀਦੀ ਹੈ। ਜੇਕਰ ਕੋਈ ਵੀ ਮੇਰਾ ਵੀਰ ਭੈਣ ਭਰਾ ਵੇਚਣ ਦਾ ਚਾਹਵਾਨ ਹੋਵੇ ਤਾਂ ਇਸ ਵੀਰ ਦੇ ਨਾਲ ਸੰਪਰਕ ਕਰੋ। ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, ਸਕਰੀਨ ਦੇ ਉੱਤੇ ਸ਼ੋ ਹੋ ਰਿਹਾ ਜੀ, 9116502618। ਦਸ਼ਮੇਸ਼ ਕੰਪਨੀ ਦਾ 8 ਫੁੱਟਾ ਰੋਟਾਵੇਟਰ ਵਿਕਾਊ ਹੈ ਜੀ, ਡਰਿਲ ਸਮੇਤ ਹੈ ਜੀ, ਗੁੱਡ ਕੰਡੀਸ਼ਨ ਹੈ ਜੀ, ਏਰੀਆ ਕਪੂਰਥਲਾ, ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਕੰਡੀਸ਼ਨ ਜਮਾ ਓਕੇ ਹੈ ਜੀ, ਕਪੂਰਥਲਾ ਏਰੀਆ ਜੀ, 8 ਫੁੱਟਾ ਦਸ਼ਮੇਸ਼ ਕੰਪਨੀ ਦਾ ਰੋਟਾਵੇਟਰ ਵਿਕਾਊ ਹੈ, ਡਰਿਲ ਸਮੇਤ ਹੈ ਜੀ। 70,000 ਰੁਪਏ ਰੇਟ ਰੱਖੇ ਗਏ ਜੀ। 9878048045 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੋਟਾਵੇਟਰ ਨੂੰ ਖਰੀਦ ਸਕਦੇ ਹੋ ਜੀ। ਇਸ ਵੀਰ ਦੀਆਂ ਦੋ ਮੱਝਾਂ ਵਿਕਾਊ ਨੇ ਜੀ, ਦੋਨਾਂ ਨੂੰ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਾਜ਼ੀਆਂ ਸੂਈਆਂ ਹੋਈਆਂ ਨੇ, 15 ਦਿਨਾਂ ਦੀਆਂ ਸੂਈਆਂ ਨੇ ਜੀ। ਇੱਕ ਥੱਲੇ ਹੈਗਾ ਜੀ 14 ਲੀਟਰ ਦੁੱਧ, ਦੂਜੀ ਥੱਲੇ ਹੈਗਾ ਜੀ 13 ਲੀਟਰ ਦੁੱਧ। 14 ਲੀਟਰ ਦੁੱਧ ਵਾਲੀ ਮੱਝ ਦਾ ਰੇਟ 1,45,000 ਹੈ ਜੀ, 13 ਲੀਟਰ ਦੁੱਧ ਵਾਲੀ ਮੱਝ ਦਾ ਰੇਟ 1,40,000 ਹੈ। 15 ਦਿਨਾਂ ਦੀਆਂ ਸੂਈਆਂ ਇਹ ਦੋਨੇ ਮੱਝਾਂ ਜੀ, 15 ਦਿਨਾਂ ਦੀਆਂ ਸੂਈਆਂ ਹੋਈਆਂ ਨੇ। ਏਰੀਆ ਜੀ ਸਾਫੀ ਡੌਨ ਜੀਂਦ ਹਰਿਆਣਾ, ਫੁੱਲ ਗਰੰਟੀ ਦਿੱਤੀ ਹੈ ਵੀਰ ਨੇ। 95181 46526, 95181 46526 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋਨੇ ਮੱਝਾਂ, ਇੱਕ 13 ਲੀਟਰ ਦੁੱਧ ਵਾਲੀ ਜਿਹੜੀ ਤੁਸੀਂ 1,40,000 ਚ ਖਰੀਦ ਸਕਦੇ ਹੋ, 14 ਲੀਟਰ ਵਾਲੀ ਜਿਹੜੀ 1,45,000 ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਹੀ ਤੁਹਾਨੂੰ ਮਿਲ ਸਕੇ। ਸੋ ਸਾਰੇ ਵੀਰ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਜੇਕਰ ਕੋਈ ਵੀ ਐਡ ਕਰਵਾਉਣ ਦਾ ਚਾਹਵਾਨ ਹੋਵੇ, ਨੰਬਰ ਸਕਰੀਨ ਤੇ ਚੱਲ ਰਿਹਾ ਜੀ 9877988446, ਜੋ ਕਿ ਵੀਡੀਓ ਥੱਲੇ ਹਮੇਸ਼ਾ ਚੱਲਦਾ ਰਹਿੰਦਾ। ਇਸ ਨੰਬਰ ਤੇ ਕਰਨਾ ਕੀ ਹੈ, 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ YouTube tractor Mela channel, Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ ਜੀ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ, ਬਹੁਤ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਚੌਥੇ ਸੂਏ ਸੂਣ ਵਾਲੀ ਮੱਝ ਵਿਕਾਊ ਹੈ ਜੀ। ਚੌਥੇ ਸੂਏ ਸੂਣ ਵਾਲੀ ਮੱਝ ਵਿਕਾਊ ਹੈ ਜੀ। ਪਿਛਲੇ ਸੂਏ 14 ਲੀਟਰ ਦੁੱਧ ਦਿੱਤਾ ਸੀ। ਏਰੀਆ ਪਿੰਡ ਗਿੱਦੜ, ਨੇੜੇ ਨਥਾਣਾ, ਬਠਿੰਡਾ। ਰੇਟ ਫੋਨ ਤੇ ਦੱਸਣਗੇ ਜੀ, ਰੇਟ ਫੋਨ ਤੇ ਦੱਸਿਆ ਜਾਊਗਾ ਜੀ। ਚੌਥੇ ਸੂਏ ਸੂਣ ਵਾਲੀ ਮੱਝ ਵਿਕਾਊ ਆ, ਪਿਛਲੇ ਸੂਏ 14 ਲੀਟਰ ਦੁੱਧ ਦਿੱਤਾ ਸੀ। 94656 94233 ਇਸ ਨੰਬਰ ਤੇ ਫੋਨ ਕਰਕੇ ਚੌਥੇ ਸੂਏ ਸੂਣ ਵਾਲੀ ਮੱਝ ਹੈ ਜਿਹੜੀ ਤੁਸੀਂ ਰੇਟ ਵਗੈਰਾ ਪੁੱਛ ਕੇ ਸਾਰੀ ਜਾਣਕਾਰੀ ਦੇ ਨਾਲ ਖਰੀਦ ਸਕਦੇ ਹੋ। ਸ਼ਕਤੀਮਾਨ ਦੀ ਪਲਾਂਟਰ ਮਸ਼ੀਨ ਵਿਕਾਊ ਹੈ ਜੀ। ਸ਼ਕਤੀਮਾਨ ਦੀ ਪਲਾਂਟਰ ਮਸ਼ੀਨ ਵਿਕਾਊ ਹੈ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੀ, ਏਰੀਆ ਸਮਾਣਾ, ਰੇਟ 2,90,000, 2,90,000 ਰੁਪਏ ਰੇਟ ਰੱਖੇ ਗਏ ਜੀ। ਸਾਫ਼ ਕੰਡੀਸ਼ਨ ਦੀ ਹੈ ਜੀ, ਏਰੀਆ ਸਮਾਣਾ, ਸ਼ਕਤੀਮਾਨ ਦੀ ਪਲਾਂਟਰ ਮਸ਼ੀਨ ਵਿਕਾਊ ਹੈ ਜੀ। 9914802269 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸ਼ਕਤੀਮਾਨ ਦੀ ਪਲਾਂਟਰ ਮਸ਼ੀਨ 2,90,000 ਚ ਖਰੀਦ ਸਕਦੇ ਹੋ। HF ਨਸਲ ਦੀ ਗਾਂ ਵਿਕਾਊ ਹੈ ਜੀ, 4 ਦਿਨਾਂ ਦੀ ਸੂਈ ਹੈ, 14 ਕਿਲੋ ਬੌਲੀ ਹੈ ਜੀ, 53,000 ਰੁਪਏ ਰੇਟ ਰੱਖਿਆ ਗਿਆ। ਏਰੀਆ ਜੀ ਪਿੰਡ ਪਿਪਲੀ, ਫਰੀਦਕੋਟ। 78375 29017 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜ਼ਮੀਨਾਂ ਵਾਲੇ ਵੀਰਾਂ ਨੂੰ ਬੇਨਤੀ ਹੈ ਜੀ, ਜਦੋਂ ਵੀ ਤੁਸੀਂ ਜ਼ਮੀਨ ਦੀ ਵੀਡੀਓ ਬਣਾਉਂਦੇ ਹੋ ਤਾਂ ਉਹਦੇ ਵਿੱਚ ਪਾਣੀ ਦਾ ਕੀ ਸਾਧਨ ਹੈ, ਕੋਈ ਰੋਡ ਵਗੈਰਾ ਲੱਗਦਾ, ਪੂਰੀ ਵੀਡੀਓ ਬਣਾ ਕੇ ਸਾਨੂੰ ਫੇਰ ਭੇਜਿਆ ਕਰੋ ਤੇ ਨਾਲ ਨਾਲ ਜਾਣਕਾਰੀ ਪੂਰੀ ਭੇਜਿਆ ਕਰੋ ਜੀ। ਕਈ ਵਾਰੀ ਕੋਈ ਵੀਰ ਏਰੀਆ ਨਹੀਂ ਦੱਸਦਾ, ਕੋਈ ਰੇਟ ਨਹੀਂ ਦੱਸਦਾ। ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਜਾਣਕਾਰੀ ਪੂਰੀ ਭੇਜਿਆ ਕਰੋ। Modify jeep ਵਿਕਾਊ ਹੈ ਜੀ, ਮਾਡਲ 1982, ਚਿੱਪ ਵਾਲੀ ਕਾਪੀ, ਸਰਕਾਰੀ ਨੰਬਰ ਪਲੇਟਾਂ, ਏਰੀਆ ਫਰੀਦਕੋਟ, ਰੇਟ ਹੈ ਜੀ 2.5 ਲੱਖ ਰੁਪਏ, 2.5 ਲੱਖ ਰੁਪਏ ਰੇਟ ਰੱਖੇ ਗਏ ਜੀ। ਕੰਡੀਸ਼ਨ ਜਮਾ ਸਾਫ਼ ਹੈ, ਇੰਜਨ ਗੇਅਰ ਦੀ ਵੀ ਓਕੇ ਹੈਗੀ। 80547 83558 ਇਸ ਨੰਬਰ ਤੇ ਫੋਨ ਕਰਕੇ modify jeep 1982 ਮਾਡਲ 2.5 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਵੀਡੀਓ ਦੇ ਵਿੱਚ ਵੀ ਇੱਕ ਵਾਰ ਜ਼ਰੂਰ ਵੇਖ ਲਿਓ ਜੀ। 370 ਕਿੱਲੇ ਜ਼ਮੀਨ ਵਿਕਾਊ ਹੈ ਜੀ, ਗੜ੍ਹ ਸ਼ੰਕਰ ਤੋਂ 12 ਕਿਲੋਮੀਟਰ ਰੋਡ ਦਾ ਫਰੰਟ, 60% ਪੱਧਰ ਜ਼ਮੀਨ ਹੈ, ਬਾਕੀ ਠੀਕ ਕਰਨ ਵਾਲੀ ਹੈ। 60% ਪੱਧਰ ਜ਼ਮੀਨ ਹੈ ਜੀ ਤੇ ਬਾਕੀ ਠੀਕ ਕਰਨ ਵਾਲੀ ਹੈ। ਰੇਟ ਹੈ ਜੀ 7 ਲੱਖ ਰੁਪਇਆ ਕਿੱਲੇ ਦਾ, 7 ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ ਜੀ। 370 ਕਿੱਲੇ ਜ਼ਮੀਨ ਵਿਕਾਊ ਹੈ ਜੀ, ਗੜ੍ਹ ਸ਼ੰਕਰ ਤੋਂ 12 ਕਿਲੋਮੀਟਰ ਰੋਡ ਦਾ ਫਰੰਟ ਹੈ ਜੀ, 60% ਜ਼ਮੀਨ ਪੱਧਰ ਹੈ ਤੇ ਬਾਕੀ ਠੀਕ ਕਰਨ ਵਾਲੀ ਹੈ। 7 ਲੱਖ ਰੁਪਏ ਰੇਟ ਰੱਖਿਆ ਗਿਆ। ਨੰਬਰ ਇੱਕ ਵਾਰ ਨੋਟ ਕਰ ਲਓ ਜੀ, 80544 86105, 80544 86105 ਇਸ ਨੰਬਰ ਤੇ ਫੋਨ ਕਰਕੇ 370 ਕਿੱਲੇ ਜ਼ਮੀਨ 7 ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ।
ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹ ਵੀਡੀਓ ਹਰ ਇੱਕ ਕਿਸਾਨ ਵੀਰ ਕੋਲੇ ਪਹੁੰਚ ਸਕੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਵੀਡੀਓ ਨੂੰ ਇੰਨੀ ਚੈਨਲ ਨੂੰ ਇੰਨਾ ਸਪੋਰਟ ਕਰ ਰਹੇ ਹੋ ਤੇ ਵੀਡੀਓ ਨੂੰ ਸ਼ੇਅਰ ਲਾਈਕ ਕਰਦੇ ਆ ਰਹੇ ਹੋ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਵੀਡੀਓ ਨੂੰ ਸ਼ੇਅਰ ਲਾਈਕ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।